ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤਨਾ ਤੇ ਕਉਆ ਹੰਸ ਹੋਵੈ। ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤਨਾ ਤੇ ਕਉਆ ਹੰਸ ਹੋਵੈ। ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤਨਾ ਤੇ ਕਉਆ ਹੰਸ ਹੋਵੈ। ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤਨਾ ਤੇ ਕਉਆ ਹੰਸ ਹੋਵੈ।
ਵਾਹਿਗੁਰੂ ਜੀ, ਵਾਹਿਗੁਰੂ, ਸਤਨਾਮ।
ਕਰੀ ਮਾਲਕਾ ਗਰੀਬ ਤੇ ਮਿਹਰ।
ਅੰਮ੍ਰਿਤਸਰ ਸਤਿਗੁਰ ਸਤਵਾਦੀ
ਵਾਹਿਗੁਰੂ ਜੀ,
ਵਾਹਿਗੁਰੂ।
ਜਿਤਨਾ ਤੇ ਕਉਆ ਹੰਸ ਹੋਵੈ।
ਵਾਹਿਗੁਰੂ ਜੀ, ਸਤਨਾਮ। ਵਾਹਿਗੁਰੂ ਜੀ,
ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤਨਾ ਤੇ ਕਉਆ ਹੰਸ ਹੋਵੈ।
ਸਤਨਾਮ।
ਅੰਮ੍ਰਿਤਸਰ ਸਤਿਗੁਰ ਸਤਵਾਦੀ ਜਿਤਨਾ ਤੇ ਕਉਆ ਹੰਸ ਹੋਵੈ।
ਮੈਂ ਤੈਨੂੰ ਐਂ ਕਹਿਣਾ, ਨਾਲੇ ਤਾਂ ਤੂੰ ਚਾਹ ਬਣਾ ਲਾ ਤੇ ਮੁੜ ਕੇ ਮੈਂ ਖੇਤ ਨੂੰ ਜਾਣਾ, ਨਾਲੇ ਮੈਂ ਭੱਜ ਕੇ ਮੈਂਬਰ ਵਾਲਾ ਕੰਮ ਨਿਬੇੜਿਆ।
ਅੰਮ੍ਰਿਤਸਰ ਸਤਿਗੁਰ
ਚਲੋ ਠੀਕ ਹੈ ਜੀ, ਚਾਹ ਮੈਂ ਬਣਾ ਦਿੰਦੀ ਹਾਂ, ਨਾਲ ਮੈਂ ਦੇਗ ਰੱਖ ਦਿੰਦੀ ਆ, ਫਿਰ ਜਾ ਆਇਓ ਤੁਸੀਂ, ਨਾਲ ਟਾਈਮ ਜੇ ਨਾਲ ਆ ਜਿਓ ਉਧਰੋਂ ਫਿਰ। ਚਲੋ ਠੀਕ ਆ, ਤੁਸੀਂ ਬਹਿ ਜਾਓ, ਮੈਂ ਚਾਹ ਬਣਾ ਕੇ ਲਿਆਉਣੀ ਆ।
ਚੰਗਾ।
ਸਤਵਾਦੀ।
ਵਾਹਿਗੁਰੂ। ਓਏ ਆ ਜਾ, ਕਿੰਨਾ ਕੁ ਟਾਈਮ ਲੱਗੂ?
ਆ ਗਈ ਜੀ, ਆ ਗਈ।
ਤੈਨੂੰ ਪਤਾ ਮੁੜ ਕੇ ਧੁੱਪ ਚੜ ਜਾਂਦੀ ਹੈ।
ਬਸ ਬਸ, ਆ ਲਓ।
ਓਹੋ।
ਸੱਚ ਤੁਸੀਂ ਕਹਿੰਦੇ ਸੀ ਮੈਂਬਰ ਨਾਲ ਜਾਣਾ, ਕਿਵੇਂ ਕੋਈ ਕੰਮ ਆ ਉੱਥੇ?
ਉਹ ਕੰਮ ਕੀ ਹੋਣਾ, ਮੈਂਬਰ ਦੀ ਜ਼ਮੀਨ ਸੀਗੀ 1.5 ਕਿੱਲਾ।
ਅੱਛਾ।
ਉਹ ਕਿਤੇ ਨਾਂ ਨਹੀਂ ਚੜੀ ਸੀ, ਉਹ ਪੁਰਾਣੇ ਬੁੜਿਆਂ ਦੇ ਨਾਂ ਦੀ ਸੀਗੀ। ਉਹ ਮੈਂਬਰ ਨੂੰ ਹੀ ਦਿੱਤੀ ਜ਼ਮੀਨ। ਜਦੋਂ ਦੇਤੀ ਜ਼ਮੀਨ, ਉਹ ਪਤਾ ਹੋਣ ਲੱਗਿਆ ਵੀ ਬੰਦੇ ਨੂੰ ਹੋਰ ਨੂੰ ਦਿੱਤੀ ਉਹ। ਹੈ, ਇਹਨੂੰ ਕੀ ਹੋ ਗਿਆ? ਉਹ ਠੀਕ ਆ ਤੂੰ? ਲੈ, ਇਹਨੂੰ ਕੀ ਹੋ ਗਿਆ? ਉਹ ਠੀਕ ਆ ਤੂੰ? ਮੈਨੂੰ ਲੱਗਦਾ ਨਾ ਰਾਤ ਵਾਲੀ ਦਾਲ ਜੀ ਨੇ ਕੰਮ ਕਰਿਆ ਇਹ। ਨਾਲੇ ਮੈਂ ਕਹਿਣਾ ਹੁੰਨਾ ਵੀ ਦਾਲ ਸਬਜ਼ੀ ਤੂੰ ਜ਼ਿਆਦਾ ਹੀ ਬਣਾਇਆ ਕਰ, ਚਾਹੇ ਘੱਟ ਬਣਾ ਲਿਆ ਕਰ। ਖਾਈ ਜਾਂਦੀ ਆ ਉਹੀ ਮੈਂ ਖਾਈ ਜਾਂਦਾ, ਉਹੀ ਤੂੰ ਖਾਈ ਜਾਂਦੀ ਆ। ਉਹ ਦੋ ਤਾਂ ਜੀ ਆ ਆਪਾਂ ਹੈ ਵੀ ਉਹ ਗਰਜਾ ਮੈਨੂੰ ਬੋਲ ਲੈਣ ਦੇ, ਤਾਜ਼ੀ ਸਬਜ਼ੀ ਬਣਾਇਆ ਕਰ।
ਓਹੋ, ਗੱਲ ਤਾਂ ਸੁਣ ਲਓ।
ਹਾਂ।
ਤੁਸੀਂ ਤਾਂ ਮੇਰੀ ਗੱਲ ਹੀ ਨਹੀਂ ਸੁਣਦੇ।
ਉਹ ਹੁਣ ਤੱਕ ਤੇਰੀਆਂ ਹੀ ਸੁਣੀਆਂ ਨੇ, ਲੈ ਤੂੰ ਸੁਣਾ ਦੇ।
ਉਵੇਂ
ਚੱਲ ਮੈਂ ਡਾਕਟਰ ਕੋਲੇ ਜਾਨਾ, ਜਾਂ ਗੋਲੀ ਗਾਲੀ ਲੈ ਲੈ ਕੋਈ।
ਉਹ ਵੀ ਨਹੀਂ ਹੈਗੀ ਉਲਟੀ।
ਉਹ ਉਲਟੀ ਨਹੀਂ ਹੈਗੀ?
ਹਾਂ।
ਓਏ ਹੋਰ ਉਲਟੀ ਕੀ ਹੁੰਦੀ ਆ? ਇਹ ਪੱਕਾ ਤੈਨੂੰ ਸਬਜ਼ੀ ਨੇ ਮਾਂਜਿਆ ਹੋਊਗਾ।
ਮੇਰੀ ਗੱਲ ਤਾਂ ਸੁਣ ਲਓ ਜੀ। ਮੈਨੂੰ ਲੱਗਦਾ ਨਾ ਆਪਣੀ ਪਰਮਾਤਮਾ ਨੇ ਸੁਣ ਲਈ।
ਸੱਚੀ ਗੱਲ ਹੈ ਇਹ?
ਹਾਂਜੀ।
ਸ਼ੁਕਰ ਆ ਪ੍ਰਮਾਤਮਾ ਦਾ, ਪਹਿਲਾਂ ਤੇਰਾ ਚਿੱਟਾ ਛਡਾਇਆ, ਹੁਣ ਮੇਰੇ ਘਰੇ ਹੋਰ ਖੁਸ਼ੀਆਂ ਲਿਆਉਣ ਲੱਗਿਆ। ਚੱਲ ਤੂੰ ਐਂ ਕਰ, ਇੱਕ ਵਾਰੀ ਆਪਾਂ ਡਾਕਟਰ ਕੋਲੇ ਜਾ ਆਈਏ, ਉਹ ਤੋਂ ਵੀ ਮਾੜਾ ਮੋਟਾ ਰਾਏ ਮਸ਼ਵਰਾ ਲੈ ਲਈਏ।
ਠੀਕ ਹੈ, ਠੀਕ ਹੈ ਜੀ।
ਨਾਲੇ ਉਹਨੂੰ ਪੁੱਛ ਆਵਾਂਗੇ ਵੀ ਕੀ ਖਾਣਾ ਪੀਣਾ, ਕਿੰਨਾ ਕੁ ਕੰਮ ਧੰਦਾ ਕਰਨਾ।
ਕੋਈ ਨਾ ਜੀ। ਮੇਰੀ ਗੱਲ ਸੁਣਿਓ, ਡਾਕਟਰ ਕੋਲੇ ਤਾਂ ਆਪਾਂ ਸ਼ਾਮ ਨੂੰ ਜਾ ਆਵਾਂਗੇ, ਪਹਿਲਾਂ ਤੁਸੀਂ ਮੈਂਬਰ ਵਾਲਾ ਕੰਮ ਕਰ ਆਉਂਦੇ, ਉਹ ਕਹਿਣਗੇ ਵੀ ਆਇਆ ਹੀ ਨਹੀਂ ਕਾ ਕਹਿ ਕੇ।
ਉਹ ਮੈਂਬਰ ਵਾਲੇ ਕੰਮ ਤਾਂ ਫੇਰ ਹੋ ਜਾਣਗੇ, ਸਾਰਾ ਨਾ ਜ਼ਰੂਰੀ ਕੰਮ ਤਾਂ ਇਹ ਹੈ ਮੇਰੇ ਲਈ। ਮੈਂਬਰ ਤਾਂ ਰੋਜ਼ ਹੀ ਸੱਦ ਲੈਂਦਾ। ਕੋਈ ਨਾ, ਮੈਂਬਰ ਮੇਰੇ ਤੋਂ ਬਾਹਰ ਨਹੀਂ ਹੈਗਾ। ਮੈਂਬਰ ਨੂੰ ਮੈਂ ਜਾਂਦਾ ਜਾਂਦਾ ਕਹਿ ਜਾਊਂਗਾ ਵੀ ਕੋਈ ਨਾ ਕੱਲ ਨੂੰ ਜਾ ਆਵਾਂਗੇ। ਚੱਲ ਤੂੰ ਐਂ ਕਰ, ਲੀੜਿਆਂ ਨੂੰ ਕੀ ਆ, ਆਪਾਂ ਚੱਲਦੇ ਆਂ ਜਾ, ਮੁੜ ਕੇ ਡਾਕਟਰ ਕੋਲ ਵੀ ਭੀੜ ਹੋ ਜਾਂਦੀ ਆ।
ਚਲ ਦੇਖ ਲਓ ਫਿਰ।
ਆ ਜਾ ਆ ਜਾ।
ਦੇਖ ਕਿੰਨਾ ਚਾਅ ਚੜਿਆ ਪਿਆ।
ਇਸ ਵੇਲੇ ਇਹਦੇ ਕੋਲ ਭੀੜ ਘੱਟ ਹੁੰਦੀ ਆ।
ਬਲੱਡ ਮਾੜਾ ਜਿਹਾ ਆਇਆ ਜੀ ਕੁਛ?
ਵੈਸੇ ਤਾਂ ਬਾਈ ਸਾਰਾ ਕੁਝ ਠੀਕ ਹੈ।
ਹਾਂ।
ਤੁਸੀਂ ਨਾ ਇੱਕ ਵਾਰੀ ਐਂ ਕਰਿਓ, ਸ਼ਹਿਰ ਜਾਇਓ ਤੇ ਟੈਸਟ ਕਰਵਾ ਲਿਓ, ਹਨਾ?
ਠੀਕ ਆ ਬਾਈ। ਠੀਕ ਆ ਬਾਈ।
ਪਰਮਾਤਮਾ ਨੇ ਤੇਰੀ ਸੁਣ ਲਈ ਲੱਗਦਾ।
ਹਾਂ।
ਤੇ ਬਾਕੀ ਤੁਸੀਂ ਇਹਨਾਂ ਦਾ ਖਿਆਲ ਰੱਖਿਓ, ਭਾਰੀ ਭੂਰੀ ਕੰਮ ਨਾ ਕਰਨ ਦਿਓ।
ਠੀਕ ਆ ਬਾਈ। ਨਾ ਭਾਰੀ ਕੰਮ ਤਾਂ ਆਪਣੇ ਹੁੰਦਾ ਹੀ ਨਹੀਂ ਜੀ।
ਕੋਈ ਹੋਰ ਬੁੜੀ ਹੋਊਗੀ ਘਰੇ, ਉਹ ਤੋਂ ਕੰਮ ਕਰਵਾ ਲਿਆ ਕਰੋ ਕਹਿ ਕਹਾ ਕੇ।
ਐਂ ਤਾਂ ਕੋਈ ਚੱਕਰ ਨਹੀਂ ਬਾਈ, ਐਂ ਤਾਂ ਕੰਮ ਵਾਲੀ ਰੱਖ ਲਾਂਗੇ। ਹੈਂ?
ਨਾ ਕੋਈ ਗੱਲ ਨਹੀਂ। ਤੇ ਬਾਕੀ ਫਲ ਫਰੂਟ ਲਿਆ ਕੇ ਦਿੰਦੇ ਰਹੋ, ਥੋੜੀ ਜਿਹੀ ਕਮਜ਼ੋਰੀ ਲੱਗਦੀ ਆ।
ਅੱਛਾ, ਬਸ ਕੋਈ ਨਾ ਬਾਈ। ਤੇ ਇੱਕ ਨਾ ਡਾਕਟਰ ਸਾਹਿਬ ਮੈਨੂੰ ਨੰਬਰ ਦੇ ਦਿਓ, ਕੋਈ ਵੀ ਰਾਤ ਬਰਾਤੇ ਲੋੜ ਪੈ ਜਾਂਦੀ ਆ।
ਹਾਂ, ਨੰਬਰ ਮੈਂ ਦੇ ਦਿੰਦਾ ਤੁਹਾਨੂੰ, ਨੰਬਰ ਆ ਕਾਰਡ ਲੈ ਜਾਓ ਮੇਰਾ ਲਓ, ਇਹਦੇ ਉੱਪਰ ਹੀ ਨੰਬਰ ਆ।
ਹਾਂ, ਨੰਬਰ ਦੇ ਦਿਓ। ਅੱਛਾ ਠੀਕ ਆ ਬਾਈ,
ਕਦੋਂ ਵੀ ਲੋੜ ਪੈਂਦੀ ਆ ਮੈਨੂੰ ਕਾਲ ਕਰਦੀ, ਮੈਂ ਘਰੇ ਹੀ ਆ ਕੇ ਦਵਾਈ ਦੇ ਦੂੰ, ਠੀਕ ਹੈ?
ਬਸ ਠੀਕ ਆ ਬਾਈ, ਬੜੀ ਮਿਹਰਬਾਨੀ।
ਤੇ ਬਾਕੀ ਸ਼ਹਿਰ ਜਾ ਕੇ ਟੈਸਟ ਜ਼ਰੂਰ ਕਰਵਾ ਲਿਓ, ਠੀਕ ਹੈ?
ਬਸ ਕੋਈ ਉਹ ਨਹੀਂਗਾ।
ਤੇ ਬਾਕੀ ਧਿਆਨ ਰੱਖਿਓ ਸਿਹਤ ਦਾ ਨਾ, ਤੁਸੀਂ ਵੀ ਆਪਣਾ ਧਿਆਨ ਰੱਖਿਓ ਜੀ।
ਹਾਂ ਹਾਂ ਬਾਈ। ਤੇ ਕੀ ਹਿਸਾਬ ਕਿਤਾਬ ਬਣ ਗਿਆ ਜੀ?
ਕੋਈ ਗੱਲ ਨਹੀਂ, ਮੈਂ ਫੇਰ ਕਰ ਲੂੰਗਾ।
ਹਾਂ ਕੋਈ ਨਾ ਕੋਈ, ਆ ਜਾ ਬਾਈ। ਚੱਲ ਸ਼ੁਕਰ ਆ। ਇੱਕ ਤਾਂ ਉਹ ਕਹਿੰਦਾ ਭਾਰ ਜਨ ਚੱਕਣਾ ਜਾਦੇ, ਕਿਤੇ ਬਾਲਟੀ ਭਰ ਕੇ ਪਾਣੀ ਦੀ ਆਪ ਹੀ ਚੱਕੀ ਜਾਵੇਂ। ਕੋਈ ਭਾਰੀ ਚੀਜ਼ ਹੁੰਦੀ ਆ ਮੈਨੂੰ ਦੱਸ ਦਿਆ ਕਰ, ਮੈਂ ਕਰਾ ਦਿਆ ਕਰੂੰਗਾ ਨਾਲ ਤੇਰੇ।
ਨਾ ਕੋਈ ਨਾ ਜੀ।
ਹਾਂ, ਤੇ ਬਾਹਲਾ ਜਿਹੜਾ ਹੈਗਾ ਉਹ ਕਹਿੰਦਾ ਫਲ ਫਰੂਟ ਖਾਣਾ ਕੀ ਹੁੰਦਾ, ਠੀਕ ਹੈ। ਤੇ ਜਿੱਦੇ ਮੈਂ ਸ਼ਹਿਰ ਸੁਰ ਗਿਆ ਨਾ, ਉਹ ਇਕੱਠੇ ਹੀ ਲਿਆਇਆ ਕਰੂੰਗਾ ਕੇਲੇ ਕੂਲੇ ਹੋਰ ਨਿੱਕੜ ਸੁੱਕੜ, ਠੀਕ ਆ।
ਠੀਕ।
ਆਹੋ, ਐਵੇਂ ਨਾ ਕਿਤੇ ਕੱਲੀ ਲੱਗੀ ਰਹੀ। ਮੈਂ ਨਾ ਮਾੜਾ ਜਿਹਾ ਬਾਜ਼ਾਰ ਜਾਇਆ ਮੈਂ ਸ਼ਹਿਰ, ਨਾਲੇ ਤਾਂ ਮੈਂਬਰ ਵਾਲਾ ਕੰਮ ਜਿਹਾ ਨਿਬੇੜਿਆ, ਉਹਦੇ ਵਿੱਚ ਹੀ ਰਹਿ ਗਿਆ ਸੀ ਉਹ।
ਜਾਇਓ।
ਤੇ ਨਾਲੇ ਮੈਂ ਉਸ ਖਾਣ ਖੂਨ ਨੂੰ ਲਿਆਉਂਗਾ ਫਲ ਫਰੂਟ।
ਚਲ ਹਿਸਾਬ ਜੇ ਨਾਲ ਲੈ ਆਇਓ, ਬਾਲੇ ਵੀ ਨਾ ਲੈ ਆਇਓ, ਐਵੇਂ ਪੈਸੇ ਲਾਏ ਆਉਂਗੇ ਬਾਲੇ।
ਉਹ ਕੋਈ ਨਾ, ਹੁਣ ਪੈਸੇ ਥੋੜੀ ਉਹ ਹੈ, ਮਾੜਾ ਮੋਟਾ ਆਪਦਾ ਧਿਆਨ ਰੱਖਿਆ ਕਰ, ਪੈਸੇ ਤਾਂ ਫੇਰ ਆ ਜਾਣਗੇ।
ਕੋਈ ਨਾ,
ਹੈਂ, ਝੋਨਾ ਆਉਣ ਵਾਲਾ ਹੁਣ, ਜੱਟਾਂ ਕੋਲ ਕਿੱਥੇ ਪੈਸੇ ਉਹ। ਨਾਲੇ ਮਾੜਾ ਮੋਟਾ ਘੱਟ ਕਰਿਆ ਕਰ ਕੰਮ, ਚੰਗਾ ਆਰਾਮ ਕਰ ਲਿਆ ਕਰ।
ਕੋਈ ਨਾ, ਕੋਈ ਨਾ ਜੀ, ਕੋਈ ਨਾ। ਧਿਆਨ ਨਾਲ ਜਾਇਓ।
ਆਹੋ ਧਿਆਨ ਨਾਲ ਹੀ ਜਾਊਂ, ਕੁੰਡਾ ਕੰਡਾ ਲਾ ਲਈ ਮਗਰੋਂ।
ਠੀਕ ਹੈ ਜੀ, ਠੀਕ ਹੈ।
ਆਹ ਤਾਂ ਬਈ ਬਾਹਲੀ ਵਧੀਆ ਸੁਣੀ ਹੈ ਤੇਰੀ ਪ੍ਰਮਾਤਮਾ ਨੇ ਯਾਰ, ਬਹੁਤ ਵਧੀਆ ਹੋ ਗਿਆ। ਬਹੁਤ ਚਿਰ ਹੋ ਗਿਆ ਸੀ ਵਿਆਹ ਨੂੰ, 7-8 ਸਾਲ ਹੋ ਗਏ ਹੋਣਗੇ ਹਨਾ?
ਓਏ 9 ਸਾਲ ਹੋ ਗਏ ਸੀ।
ਅੱਛਾ ਅੱਛਾ ਅੱਛਾ।
ਉਹ ਕੰਮ ਤਾਂ ਤੇਰਾ ਪਹਿਲਾਂ ਹੀ ਕਰਿਆ ਹੁੰਦਾ ਮੈਂ।
ਹੁਣ ਤਾਂ ਪਾਰਟੀ ਹੋ ਗਈ ਭਰਾਵਾ ਤੇਰੇ ਸਿਰ। ਹੂੰ।
ਉਹ ਕੋਈ ਗੱਲ ਨਹੀਂ, ਆਪਾਂ ਤੇ ਤੋਂ ਭੱਜੇ ਆ ਕਦੇ ਹੈ?
ਹਾਂ, ਡਰਮ ਡੁੰਮ ਪਾ ਦੀ ਹੁਣ।
ਮੈਂ ਕਿਹਾ ਜਿੰਨੀ ਕਹੇਗਾ ਮੈਂਬਰਾ ਉਨੀ ਪਾ ਦਾਂਗੇ ਯਾਰ, ਹੋਰ ਦੱਸ।
ਹਾਂ।
ਉਹ ਇਹ ਕੰਮ ਤਾਂ ਉਦਾਂ ਹੀ ਹੋ ਜਾਂਦਾ ਇਹ, ਉਦਾਂ ਬਸ ਮੈਂ ਆਹ ਕੰਮ 'ਚ ਉਲਝ ਗਿਆ ਹੈ, ਡਾਕਟਰ ਜੀ ਦੇ ਵਾਗੇ ਸੀ ਫਿਰ ਉਹ।
ਅੱਛਾ। ਅੱਛਾ। ਅੱਛਾ, ਤੇ ਊਂ ਡਾਕਟਰ ਕੀ ਕਹਿੰਦਾ, ਵਧੀਆ ਸਹੀ ਹੈ?
ਹਾਂ ਡਾਕਟਰ ਤਾਂ ਕਹਿੰਦਾ ਠੀਕ ਆ, ਬਸ ਮਾੜਾ ਜਿਹਾ ਤੋਰੇ ਫੇਰੇ ਤੋਂ ਭਾਈ ਭਾਰ ਭੂਰ ਨਹੀਂ ਚੱਕਣਾ ਹੁੰਦਾ।
ਹੂੰ। ਇੱਕ ਨਾ ਬੁੜੀਆਂ ਨੂੰ ਮਾੜਾ ਜਿਹਾ ਕਹਿ ਦੀ, ਹਟਦੀਆਂ ਨਹੀਂ ਹੁੰਦੀਆਂ।
ਇਹ ਕਿੱਥੇ ਹਟਦੀਆਂ?
ਹਾਂ, ਕਿਤੇ ਕੋਈ ਭਾਰ ਭੂਰ ਚੱਕ ਲਏ, ਮਸਾਂ ਪਰਮਾਤਮਾ ਨੇ ਸੁਣੀ ਆ।
ਉਹ ਮੈਂ ਕਿਹਾ ਤੜਕੇ ਸੰਭਰੀ ਜਾਂਦੀ ਸੀ, ਉਹ ਮੈਂ ਕਿਹਾ ਕੋਈ ਨਾ ਫੇਰ ਕਰ ਲਿਆ ਕਰੀ ਹੈਂ, ਤੇ ਫਿਰ ਕਿੱਥੇ ਹਟਦੀ ਆ।
ਅੱਛਾ। ਅੱਛਾ।
ਹੁਣ ਤਾਂ ਮੈਂ ਪੁੱਛ ਕੇ ਆਇਆ ਬੁੜੀ, 700 ਰੁਪਏ ਕਹਿੰਦੀ ਆ ਮਹੀਨੇ ਦਾ।
ਹੂੰ। ਅੱਛਾ। ਉਹ ਚੱਲ ਭਾਵੇਂ 1000 ਲੱਗ ਜੇ ਯਾਰ, ਇਹੋ ਜਿਹੇ ਕੰਮਾਂ 'ਚ ਕੀ ਹੁੰਦਾਗਾ।
ਐਂ ਤਾਂ ਉਹ ਐਂ ਵੀ ਪੀ ਖਾ ਜਾਂਦੇ ਆ, ਉਹ ਤਾਂ ਨਹੀਂ ਗਿਣਦੇ ਕਿ ਫਾਹਾ ਆਉਂਦਾ, ਐਂ ਹੁੰਦਾਗਾ।
ਹਾਂ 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 ਹਾਂ। ਹੂੰ।
ਆ ਜਾ ਫਿਰ, ਉੱਥੇ ਮੁੜ ਕੇ ਭੀੜ ਹੋ ਜਾਂਦੀ ਹੈ, ਭੱਜਿਆ ਕਰਾਂ।
ਚਲੋ।
ਬਈ ਇੱਕ ਗੱਲ ਦੱਸ ਮੈਨੂੰ, ਤੇਰੇ ਘਰ ਵਾਲੀ ਨੂੰ ਕਿੰਨਾ ਟਾਈਮ ਹੋ ਗਿਆ ਚਿੱਟਾ ਪੀਂਦੀ ਨੂੰ?
ਇਹ ਤਾਂ ਬਾਈ ਕਾਲਜ ਟਾਈਮ ਹੀ ਪੀਂਦੀ ਸੀ।
ਅੱਛਾ। ਬਈ ਸਾਡੇ ਕੋਲੇ ਤਾਂ ਇਹੋ ਜਿਹੇ ਮਰੀਜ਼ ਰੋਜ਼ ਆਉਂਦੇ ਆ, ਹੋ ਸਕਦਾ ਆਉਣ ਵਾਲੇ ਟਾਈਮ 'ਚ ਤੇਰੇ ਬੱਚੇ ਨੂੰ ਕੋਈ ਖਤਰਾ ਹੋਵੇ।
ਕੀ ਹੋ ਗਿਆ ਜੀ? ਕੀ ਹੋ ਗਿਆ? ਪਾਣੀ ਲਿਆਵਾਂ? ਮੈਨੂੰ ਲੱਗਦਾ ਕੋਈ ਬੁਰਾ ਸੁਪਨਾ ਦੇਖ ਲਿਆ ਹਨਾ। ਚਲ ਮੈਂ ਪਾਣੀ ਲੈ ਕੇ ਆਉਣੀ ਆ।
ਬਸ ਬਸ ਪਾਣੀ ਨੂੰ ਤਾਂ ਕੀ ਆ। ਹੇ ਮੇਰੇ ਪਰਮਾਤਮਾ, ਇਹ ਸੁਪਨਾ ਝੂਠਾ ਹੋਵੇ, ਜੇ ਸੱਚਾ ਹੋ ਗਿਆ ਕੀ ਬਣੂਗਾ? ਆ ਤਾਂ ਮੈਂ ਟਾਈਮ ਨਾਲ ਹੀ ਗਿਆ। ਹੁਣ ਇਹ ਨਹੀਂ ਪਤਾ ਵੀ ਡਾਕਟਰ ਮੈਨੂੰ ਮਿਲੂਗਾ ਕਿ ਨਹੀਂ ਮਿਲੂਗਾ। ਹੇ ਪਰਮਾਤਮਾ, ਝੂਠਾ ਸੁਪਨਾ ਹੋਵੇ ਇਹ, ਕਿਤੇ ਇਹ ਸੁਪਨਾ ਸੱਚਾ ਨਾ ਹੋ ਜੇ। ਮੋਟਰਸਾਈਕਲ ਤਾਂ ਘਰੇ ਖੜਾ ਗਾ। ਡਾਕਟਰ ਸਾਹਿਬ
ਕਿਹੜਾ ਆ ਗਿਆ? ਉਹ ਆ ਜਾ, ਆ ਜਾ ਬਾਈ, ਅੰਦਰ ਹੀ ਲੰਘਿਆ।
ਅੰਦਰ ਹੀ ਹੋ ਜੀ?
ਦੀਂਦੇ ਤਾਂ ਹੈ ਨਹੀਂ, ਗਾਹਾਂ ਬੈਠੇ ਹੋਣਗੇ।
ਉਹ ਆ ਜਾ, ਆ ਜਾ ਨਿੰਮਿਆ।
ਹੋ ਠੀਕ ਹੋ ਜੀ?
ਹਾਂ ਹਾਂ, ਵਧੀਆ ਵਧੀਆ। ਕਿਵੇਂ ਸਵੇਰੇ ਸਵੇਰੇ, ਖੈਰ ਸੁੱਖ ਹੈ?
ਖੈਰ ਸੁੱਖ ਤਾਂ ਕਾਹਦੀ ਹੈ ਜੀ।
ਕੀ ਗੱਲ ਹੋ ਗਈ?
ਤੁਹਾਨੂੰ ਪਤਾ ਹੀ ਹੈ, ਘਰਦਿਆਂ ਕੋਲੇ ਬੱਚਾ ਹੋਣ ਵਾਲਾ।
ਹਾਂ ਹਾਂ, ਆਏ ਸੀਗੇ ਤੁਸੀਂ ਉਦੋਂ ਮੇਰੇ ਕੋਲ। ਕਿਵੇਂ, ਠੀਕ ਠਾਕ ਤਾਂ ਹੈਗੀ ਹੈ ਘਰ ਵਾਲੀ ਤੇਰੀ?
ਹਾਂ, ਘਰ ਵਾਲੀ ਤਾਂ ਠੀਕ ਹੈ ਜੀ।
ਫਿਰ ਦਿੱਕਤ ਕੀ ਆ ਗਈ? ਖੁੱਲ੍ਹ ਕੇ ਦੱਸ ਯਾਰ, ਤੇਰੇ ਨਾਲ ਖੜਾ ਮੈਂ।
ਰਾਤ ਨੂੰ ਬਾਹਲੇ ਭੈੜੇ ਸੁਪਨੇ ਆਉਂਦੇ ਆ।
ਅੱਛਾ।
ਰਾਤ ਸੁਪਨਾ ਆਇਆ, ਮੈਂ ਤੁਹਾਨੂੰ ਗੱਲ ਦੱਸ ਹੀ ਦਿੰਦਾ ਜੀ ਸਾਰੀ।
ਹਾਂ ਹਾਂ, ਦੱਸ, ਖੁੱਲ੍ਹ ਕੇ ਦੱਸ, ਫਿਰ ਮੈਂ ਹੱਲ ਵੀ ਕਰੂੰ ਨਾ ਉਹਦਾ।
ਘਰ ਵਾਲੀ ਚਿੱਟਾ ਲਾਉਂਦੀ ਸੀ।
ਅੱਛਾ, ਉਹ ਤੂੰ ਕਦੇ ਪਹਿਲਾਂ ਤਾਂ ਮੈਨੂੰ ਗੱਲ ਦੱਸੀ ਨਹੀਂ ਯਾਰ।
ਇਹ ਤਾਂ ਕਾਲਜ ਟਾਈਮ ਤੇ ਹੀ ਲਾਉਂਦੀ ਹੈ, ਸਹੇਲੀਆਂ ਸਹੂਲੀਆਂ ਨਾਲ ਲਾਉਂਦੀ ਸੀਗੀ। ਮੈਂ ਗੁਰੂ ਦੇ ਲੜ ਲੱਗ ਗਿਆ,
ਅੱਛਾ।
ਉਦੋਂ ਬਾਅਦ ਛੱਡ ਗਈ, ਹੁਣ ਤਾਂ ਲਾਉਂਦੀ ਨਹੀਂ ਗੀ।
ਠੀਕ। ਕਿੰਨਾ ਟਾਈਮ ਹੋ ਗਿਆ ਛੱਡੇ ਨੂੰ?
ਛੱਡੇ ਨੂੰ ਤਾਂ ਜੀ 3-4 ਮਹੀਨੇ ਹੋ ਗਏ।
ਠੀਕ ਆ।
4 ਕੁ ਮਹੀਨੇ।
ਲਾਇਆ ਫਿਰ ਕਾਫੀ ਟਾਈਮ ਹੈ।
ਪਤਾ ਨਹੀਂ ਜੀ, 7-8 ਸਾਲ ਵਿਆਹ ਨੂੰ ਹੋ ਗਏ। ਉਦੋਂ ਕਾਲਜ ਕੂਲਜ 'ਚ ਪੜ੍ਹਦੀ ਸੀ, ਫਿਰ ਤੁਹਾਨੂੰ ਪਤਾ ਹੀ ਤਕੜੇ ਘਰਾਂ ਦੀਆਂ ਕੁੜੀਆਂ।
ਹੂੰ।
ਰਾਤ ਨੂੰ ਸੁਪਨਾ ਆਉਂਦਾ ਵੀ ਮੰਨ ਲਓ ਜਵਾਕ ਨੂੰ ਵੀ ਬਿਮਾਰੀ ਲੱਗਦੀ ਹੈ ਕੋਈ।
ਉਹ ਨਾ ਨਾ ਨਿੰਮਿਆ, ਤੂੰ ਐਵੇਂ ਟੈਨਸ਼ਨ ਨਾ ਲੈ, ਪਰਮਾਤਮਾ ਤੇ ਭਰੋਸਾ ਰੱਖ, ਕੁਛ ਨਹੀਂ ਹੁੰਦਾ। ਜਿਹਨੇ ਤੇਰੇ ਘਰ ਵਾਲੀ ਨੂੰ ਸਿੱਧੇ ਰਾਹ ਪਾਤਾ ਨਾ, ਉਹ ਤੇਰੇ ਜਵਾਕ ਨੂੰ ਵੀ ਠੀਕ ਠਾਕ ਰੱਖੂਗਾ। ਕਿਉਂ ਟੈਨਸ਼ਨ ਲੈਣਾ?
ਉਹ ਤਾਂ ਤੁਹਾਡੀ ਗੱਲ ਠੀਕ ਆ ਜੀ, ਮੈਂ ਤਾਂ ਤੁਹਾਡੇ ਕੋਲੇ ਕੋਈ ਰਾਏ ਲੈਣ ਆਇਆ ਸੀ।
ਹਾਂ, ਦੱਸ।
ਮੈਂ ਕਿਹਾ ਤੁਹਾਡੇ ਕੋਲ ਤਾਂ ਰੋਜ਼ ਹੀ ਮਰੀਜ਼ ਆਉਂਦੇ ਚਿੱਟੇ ਚੁੱਟੇ ਵਾਲੇ।
ਹਾਂ, ਆਉਂਦੇ ਰਹਿੰਦੇ ਆ ਸਾਡੇ ਕੋਲ। ਬਾਕੀ ਕੁਛ ਕੇਸ ਸਹੀ ਵੀ ਹੋ ਜਾਂਦੇ ਆ, ਐ ਨਹੀਂ ਹੁੰਦਾ ਵੀ ਸਾਰੇ ਖਰਾਬ ਹੁੰਦੇ ਆ। ਕੁਛ ਵਿਗੜ ਵੀ ਜਾਂਦੇ ਆ ਤੇ ਕੁਛ ਸੈੱਟ ਵੀ ਹੋ ਜਾਂਦੇ ਆ। ਪਰ ਤੂੰ ਉਹ ਪਰਮਾਤਮਾ ਤੇ ਡੋਰੀਆਂ ਰੱਖ, ਉਹਨੂੰ ਸਭ ਦਾ ਫਿਕਰ ਹੈ। ਕੋਈ ਗੱਲ ਨਹੀਂ, ਤੇਰਾ ਬੱਚਾ ਸਹੀ ਰਹੂਗਾ, ਬਾਕੀ ਸਮਾਂ ਦੱਸੂਗਾ।
ਚਲੋ। ਚਲੋ ਹਾਂ, ਨਹੀਂ ਨਹੀਂ, ਚਾਹ ਤਾਂ ਨਹੀਂ ਪੀਣੀ ਜੀ।
ਹੋਰ ਦੱਸ, ਚਾਹ ਪੀਲਾ ਘੁੱਟ, ਕੋਈ ਗੱਲ ਨਹੀਂ।
ਮੈਂ ਤਾਂ ਖੇਤ ਨੂੰ ਜਾਂਦਾ ਸੀ, ਮੈਂ ਕਿਹਾ ਚਲੋ ਪਹਿਲਾਂ ਤੁਹਾਡੇ ਕੋਲੇ ਹੋ ਜਾ।
ਅੱਛਾ, ਕੋਈ ਗੱਲ ਨਹੀਂ, ਐਵੇਂ ਟੈਨਸ਼ਨ ਨਾ ਲਈ। ਜੇ ਕੋਈ ਗੱਲਬਾਤ ਹੋਈ ਤਾਂ ਮੈਨੂੰ ਦੱਸ ਦੀ।
ਠੀਕ ਹੈ ਜੀ।
ਹੇ ਮੇਰੇ ਪ੍ਰਮਾਤਮਾ, ਇਹ ਕਿਹੜੇ ਜਨਮਾਂ ਦਾ ਵੈਰ ਕੱਢੀ ਜਾਂਦਾ, ਕੀ ਖੇਡਾਂ ਖੇਡੀ ਜਾਂਦਾ ਮੇਰੇ ਨਾਲ। ਕਦੇ ਖੁਸ਼ੀਆਂ ਲਿਆਉਣਾ, ਕਦੇ ਗਮੀਆਂ ਲਿਆਉਣਾ। ਹੁਣ ਇੱਕ ਦੇ ਨਾਲ ਨਾਲ ਦੋ ਦੋ ਜੀਵਾਂ ਦੀ ਮੌਤ ਹੋ ਗਈ। ਖਬਰਾਂ ਕੀ ਬਿਮਾਰੀ ਲੱਗੂ ਜਵਾਕ ਨੂੰ। ਕਿਤੇ ਜਨਮ ਦੇਣ ਤੋਂ ਪਹਿਲੇ ਨਾ ਮੇਰੇ ਹੱਥਾਂ 'ਚ ਤੂੰ ਖੋਹ ਲਈਂ। ਜਿਹੜੀ ਸਜ਼ਾ ਦੇਣੀ ਆ ਤੂੰ ਮੈਨੂੰ ਦੇ ਦੀਂ, ਪਰ ਮੇਰੇ ਜਵਾਕ ਨੂੰ ਕੋਈ ਸਜ਼ਾ ਨਾ ਦੇ। ਜਿਹੜੇ ਦੁੱਖ ਦੇਣੇ ਆ ਤੂੰ ਮੈਨੂੰ ਦੇ ਦੀਂ, ਪਰ ਮੇਰੇ ਬੱਚੇ ਨੂੰ ਸਹੀ ਸਲਾਮਤ ਦੇਈਂ, ਉਹਨੂੰ ਤੱਤੀ ਵਾ ਨਾ ਲੱਗੇ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ NR Sidhu. ਹੁਣੇ ਹੁਣੇ ਵੀਡੀਓ ਦੇਖੀ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ। ਇਹ ਆਪਣਾ ਸੀਜ਼ਨ 2 ਆ ਚਿੱਟਾ ਪੀਣੀ ਨੂੰਹ, ਠੀਕ ਹੈ। ਬਹੁਤ ਕਮੈਂਟ ਆਏ ਸੀ ਮੈਨੂੰ ਪਿਛਲੇ ਪਾਰਟਾਂ 'ਚ, ਫੋਨ ਵੀ ਆਏ ਸੀ ਭੈਣਾਂ ਦੇ, ਦੋ ਤਿੰਨ ਭਰਾਵਾਂ ਦੇ ਵੀ ਫੋਨ ਆਏ ਸੀ ਵੀ ਬਹੁਤ ਵਧੀਆ ਸਟੋਰੀ ਸੀ ਬਾਈ, ਤੁਸੀਂ ਉਹ ਛੱਡਣੀ ਨਹੀਂ ਸੀ, ਉੱਥੋਂ ਹੀ ਚਾਲੂ ਕਰਨੀ ਸੀ, ਠੀਕ ਹੈ। ਪਰ ਆਪਾਂ ਉਹਨਾਂ ਦਾ ਮਾਣ ਰੱਖਿਆ, ਤੁਹਾਡੀ ਸਪੋਰਟ ਤੇ ਆਪਾਂ ਜਿਹੜਾ ਹੈਗਾ ਚਿੱਟਾ ਪੀਣੀ ਨੂੰਹ ਦੁਬਾਰੇ ਚਾਲੂ ਕਰੀ ਆ ਸੀਜ਼ਨ 2, ਠੀਕ ਹੈ। ਪਿਛਲੀ ਵੀਡੀਓ 'ਚ ਕਮੈਂਟ ਆਏ ਸੀ, ਨਾਂ ਬੋਲਣ ਲੱਗੇ ਆਂਗੇ। ਅਮਰੀਕ ਸਿੰਘ ਮਾਲ, ਜਗਜੀਤ ਸਿੰਘ, ਪਰਮਜੀਤ ਕੌਰ, ਛਿੰਦਾ ਗਿੱਲ ਰਾਮਪੁਰਾ ਫੂਲ, ਹਰਬੰਸ ਸਿੰਘ। ਉਸ ਤੋਂ ਬਾਅਦ ਹੈਗਾ ਆਪਣੀ ਸੋਚ ਚੈਨਲ, ਅਨੋਖੀ ਸੋਚ, ਜਗਜੀਤ ਸਿੰਘ, ਮੁਹੰਮਦ ਅਸਬੀਰ ਪਾਕਿਸਤਾਨ, ਜਸਵਿੰਦਰ ਸਿੱਧੂ, ਸੁਖਮਨ ਕਾਹਲੋਂ ਲੁਧਿਆਣਾ। ਉਸ ਤੋਂ ਬਾਅਦ ਨਾਂ ਨਹੀਂ ਪਾਇਆ। ਉਸ ਤੋਂ ਬਾਅਦ ਹੈਗਾ ਸਿਮਰ ਮਨਪ੍ਰੀਤ ਬੁੱਟਰ ਅੰਮ੍ਰਿਤਸਰ ਤੋਂ। ਉਸ ਤੋਂ ਬਾਅਦ ਹੈਗਾ ਗਾ ਗਿੱਲ ਸੁਰਿੰਦਰ, ਦਲਜਿੰਦਰ ਸਿੰਘ, ਗੁਰਦੇਵ ਸਿੰਘ ਫੌਜੀ। ਉਸ ਤੋਂ ਬਾਅਦ ਹੈਗਾ ਗਾ ਸਾਕਸ਼ੀ। ਉਸ ਤੋਂ ਬਾਅਦ ਹੈਗਾ ਸਵਿੰਦਰ ਕੌਰ। ਉਸ ਤੋਂ ਬਾਅਦ ਹੈਗਾ ਸਵਰਨਾ। ਉਸ ਤੋਂ ਬਾਅਦ ਹਰਪ੍ਰੀਤ ਸਿੱਧੂ, ਮਿੰਟੂ ਫੌਜੀ ਨੰਗਲ, ਬਲਦੇਵ ਸਿੰਘ, ਗੁਰਜੋਤ ਸਿੱਧੂ ਤੇ ਹਰਪ੍ਰੀਤ, ਇਹ ਆਪਣੀ ਵੀਡੀਓ ਦੇ ਕਮੈਂਟ ਸੀ ਬਾਈ। ਬਹੁਤ ਪਿਆਰ ਕਰਦੇ ਹੋ, ਬਹੁਤ ਜ਼ਿਆਦੇ, ਤੇ ਇਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੁਹਾਡੀ ਸਪੋਰਟ ਤੇ ਮੈਂ ਦੁਬਾਰੇ ਪਾਰਟ ਚਾਲੂ ਕਰਤੇ, ਠੀਕ ਹੈ? ਤੇ ਇਹ ਹੁਣ ਖੁੱਲੇ ਚਲਾਵਾਂਗੇ ਆਪਾਂ ਕੰਮ, ਠੀਕ ਹੈ? ਤੇ ਜਿੰਨਾ ਹੁੰਦਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ, ਕਮੈਂਟ, ਤੇ ਹੁਣ ਦਿਓ ਇਜਾਜ਼ਤ ਬਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।